Sarbjit sangrurvi ਦੀ ਰਚਨਾ। ਬਿਨ ਤੱਕੇ ਸੰਗਰੂਰਵੀ ਰਹਿ ਨਾ ਸਕਿਆ, ਹੋਏ 4 ਸਾਲ ਤੇ ਸੰਗ ਨਾ ਆਈ, ਹੋਏ 4 ਸਾਲ ਤੇ ਸੰਗ ਨਾ ਆਈ। ਉੱਪਲ ਨੂੰ ਹੋਰ ਸਤਾਉਂਦੀ ਨੂੰ, ਉੱਪਲ ਨੂੰ ਹੋਰ ਸਤਾਉਂਦੀ ਨੂੰ। ਸੋਚਿਆ ਸੀ ਨਾ ਦੇਖਣਾ ਮੁੜ ਮੁੜ ਨੈਣ ਜੋਤੀ ਆਉਂਦੀ ਨੂੰ, ਸੋਚਿਆ ਸੀ ਨਾ ਦੇਖਣਾ ਮੁੜ ਮੁੜ ਨੈਣ ਜੋਤੀ ਆਉਂਦੀ ਨੂੰ, ਨੈਣ ਜੋਤੀ ਆਉਂਦੀ ਨੂੰ। ਬਿਨ ਤੱਕੇ ਸੰਗਰੂਰਵੀ ਰਹਿ ਨਾ ਸਕਿਆ, ਹੋਏ 4 ਸਾਲ ਤੇ ਸੰਗ ਨਾ ਆਈ, ਉੱਪਲ ਨੂੰ ਹੋਰ ਸਤਾਉਂਦੀ ਨੂੰ।